ਜਿਹੜੇ ਆਸੇ-ਪਾਸੇ ਤੁਰੇ ਫਿਰਦੇ, ਸਾਰਿਆਂ ਨੂੰ ਬੇਨਤੀ ਹੈ, ਬੈਠ ਜਾਓ ਜੀ। ਆਪਣਾ ਘਰ ਦਾ ਪ੍ਰੋਗਰਾਮ ਹੈ, ਕੋਈ ਮੈਂ ਕਲਾਕਾਰ ਬਣ ਕੇ ਨਹੀਂ ਆਈ, ਮੈਂ ਪਰਿਵਾਰਕ ਮੈਂਬਰ ਬਣ ਕੇ ਆਈ ਹੋਈ ਹਾਂ। ਸੋ ਕੋਈ ਗੱਲ ਨਹੀਂ, ਜਿੰਨਾ ਚਿਰ ਤੁਸੀਂ ਮੈਨੂੰ ਸਾਥ ਦਿੱਤਾ, ਪਿਆਰ ਦਿੱਤਾ, ਓਨਾ ਚਿਰ ਤੁਹਾਡੀ ਸੇਵਾ ਕਰੂੰਗੀ। ਪੇਸ਼ ਕਰਨ ਲੱਗੇ ਹਾਂ। ਹੋ ਜਿਉਂਦੇ ਰਹਿਣ ਸੂਰਮੇ, ਰਾਖੀ ਕਰਦੇ ਕੰਨਿਆਂ ਦੀ। ਜਿਉਂਦੇ ਰਹਿਣ ਸੂਰਮੇ, ਰਾਖੀ ਕਰਦੇ ਕੰਨਿਆਂ ਦੀ। ਮਰ ਜੇ ਟੌਟ ਪੁਲਿਸ ਦਾ, ਕੋਈ ਨਾ ਸੋਗ ਮਨਾਵੇ। ਮਰ ਜੇ ਟੌਟ ਪੁਲਿਸ ਦਾ, ਕੋਈ ਨਾ ਸੋਗ ਮਨਾਵੇ। ਵੈਲੀ ਮਰ ਜੇ ਜਿਹੜਾ ਮਾਰੇ ਰੋਹਬ ਗਰੀਬਾਂ ਦੇ। ਵੈਲੀ ਮਰ ਜੇ ਜਿਹੜਾ ਮਾਰੇ ਰੋਹਬ ਗਰੀਬਾਂ ਦੇ। ਵੈਲੀ ਮਰ ਜੇ ਜਿਹੜਾ ਮਾਰੇ ਰੋਹਬ ਗਰੀਬਾਂ ਦੇ। ਪਿਛਲੀ ਉਮਰੇ ਲੋਕੋ, ਪਿਛਲੀ ਉਮਰੇ ਲੋਕੋ ਥਾਂ ਥਾਂ ਠੇਡੇ ਖਾਵੇ। ਪਿਛਲੀ ਉਮਰੇ ਲੋਕੋ ਥਾਂ ਥਾਂ ਠੇਡੇ ਖਾਵੇ। ਵਾਹ ਬਈ ਵਾਹ, ਜੱਗਿਆ। ਚੋਰੀ ਠੱਗੀ ਦਾ ਪੈਸਾ ਕਦੇ ਸਹੀ ਥਾਂ ਲੱਗਦਾ ਨਹੀਂ। ਚੋਰੀ ਠੱਗੀ ਦਾ ਪੈਸਾ ਕਦੇ ਸਹੀ ਥਾਂ ਲੱਗਦਾ ਨਹੀਂ। ਚੋਰੀ ਠੱਗੀ ਦਾ ਪੈਸਾ ਕਦੇ ਸਹੀ ਥਾਂ ਲੱਗਦਾ ਨਹੀਂ। ਦੂਣਾ ਚੌੜਾ ਹੋ ਕੇ, ਦੂਣਾ ਚੌੜਾ ਹੋ ਕੇ ਉਲਟੇ ਪਾਸੇ ਜਾਵੇ। ਦੂਣਾ ਚੌੜਾ ਹੋ ਕੇ ਉਲਟੇ ਪਾਸੇ ਜਾਵੇ। ਸਦਕੇ ਢੋਲੀਏ। ਕਦੇ ਵੀ ਕਿੱਕਰਾਂ ਦੀ ਛਾਂ ਬੋਹੜਾਂ ਵਰਗੀ ਹੁੰਦੀ ਨਾ। ਕਦੇ ਵੀ ਕਿੱਕਰਾਂ ਦੀ ਛਾਂ ਬੋਹੜਾਂ ਵਰਗੀ ਹੁੰਦੀ ਨਾ। ਕਦੇ ਵੀ ਕਿੱਕਰਾਂ ਦੀ ਛਾਂ ਬੋਹੜਾਂ ਵਰਗੀ ਹੁੰਦੀ ਨਾ।
ਕਦੇ ਵੀ ਕਿੱਕਰਾਂ ਦੀ ਛਾਂ ਬੋਹੜਾਂ ਵਰਗੀ ਹੁੰਦੀ ਨਾ। ਕਦੇ ਵੀ ਕਿੱਕਰਾਂ ਦੀ ਛਾਂ ਬੋਹੜਾਂ ਵਰਗੀ ਹੁੰਦੀ ਨਾ। ਬੱਚੇ ਰੁਲ ਜਾਂਦੇ ਜਦ ਬਾਪ ਸਿਰੋਂ ਉੱਠ ਜਾਵੇ। ਬੱਚੇ ਰੁਲ ਜਾਂਦੇ ਜਦ ਬਾਪ ਸਿਰੋਂ ਉੱਠ ਜਾਵੇ। ਸਦਕੇ। ਹੈਲੋ। ਵੋਟਾਂ ਹੁਣ ਸੱਚੀ ਗੱਲ ਹੀ ਕਹਿੰਦੀ ਏ। ਸੋ ਵੈਸੇ ਮੈਨੂੰ ਇਹ ਗੱਲ ਕਰਨੀ ਨਹੀਂ ਚਾਹੀਦੀ ਸੀ, ਪਰ ਮੈਨੂੰ ਕਰਨੀ ਪਊ। ਪਿੱਛੇ ਜਿਹੇ ਵੋਟਾਂ ਪਈਆਂ, ਸਾਡੇ ਮਾਨਸਾ ਭੱਠਾ ਬਸਤੀ 'ਚ ਨਾ ਸਾਰੀ ਗਰੀਬ ਜਨਤਾ ਰਹਿੰਦੀ ਹੈ। ਲੀਡਰ ਸਾਹਿਬ ਭਾਸ਼ਣ ਦੇਣ ਲੱਗ ਗਏ, ਮੰਤਰੀ ਕਹਿ ਲਓ, ਭਾਵੇਂ ਐਮਐਲਏ ਕਹਿ ਲਓ, ਭਾਵੇਂ ਸਰਪੰਚ ਕਹਿ ਲਓ, ਭਾਵੇਂ ਐਮਸੀ ਕਹਿ ਲਓ, ਜਿਹਨੂੰ ਆਪਾਂ ਵੋਟਾਂ ਪਾ ਕੇ ਬਣਾਉਣੇ ਆ। ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ, ਕਈ ਲਾਰੇ ਵੀ ਲਾ ਜਾਂਦੇ ਆ ਵਿੱਚ। ਮੰਤਰੀ ਸਾਹਿਬ ਭਾਸ਼ਣ ਦੇਣ ਲੱਗ ਗਏ, ਕਹਿੰਦੇ ਭਾਈ ਆਹ ਮੇਰਾ ਚੋਣ ਨਿਸ਼ਾਨ ਹੈ, ਸਭ ਨੇ ਇਹ ਤੇ ਮੋਹਰ ਲਾਉਣੀ ਹੈ। ਉਦੋਂ ਮੋਹਰਾਂ ਲਾਉਂਦੇ ਹੁੰਦੇ ਸੀ, ਹੁਣ ਤਾਂ ਬਟਨ ਪਾਉਂਦੇ ਆ। ਕਹਿੰਦਾ ਜਦੋਂ ਮੈਂ ਜਿੱਤ ਗਿਆ ਨਾ, ਸਾਰੀ ਗਰੀਬ ਜਨਤਾ ਨੂੰ ਘਰੋਂ ਘਰੀ ਕਹਿੰਦਾ ਜਾਣੀ ਦੋ ਦੋ ਲੈਟਰੀਨਾਂ, ਦੋ ਦੋ ਫਲੱਸ਼ਾਂ ਬਣਾ ਕੇ ਦਿਓ। ਬਾਅਦ ਚ ਮੇਰਾ ਟਾਈਮ, ਮੈਂ ਕਿਹਾ ਸਾਲਿਓ ਕਿਉਂ ਝੂਠ ਬੋਲੀ ਜਾਂਦੇ ਹੋ? ਕਹਿੰਦੇ ਕੀ ਗੱਲ ਹੋ ਗਈ, ਕੁਛ ਗਲਤ ਬੋਲਿਆ ਗਿਆ? ਮੈਂ ਕਿਹਾ ਸਾਲਿਓ ਕਿਉਂ ਝੂਠ ਬੋਲੀ ਜਾਂਦੇ ਹੋ? 15, 18, 1900 ਤਾਂ ਕਣਕ ਹੋਈ ਪਈ ਹੈ, 100, 125 ਤੋਂ ਘੱਟ ਕੋਈ ਸੁੱਕੀ ਦਾਲ ਨਹੀਂ, ਤੇ 40-50 ਰੁਪਏ ਕਿਲੋ ਹੋਈ ਪਈ ਹੈ ਖੰਡ, ਤੇ 70-80 ਰੁਪਏ ਕਿਲੋ ਹੋਏ ਪਏ ਚੌਲ। ਤੁਹਾਡੇ ਪੈ ਜਾਣ ਕੀੜੇ ਤੁਹਾਡੇ, ਭਲਾ ਭੁੱਖੇ ਗਰੀਬ ਲੈਟਰੀਨਾਂ ਦੇ ਵਿੱਚ ਕੀ ਕਰਨ ਬੈਠਣਗੇ ਬਈ? ਤਾੜੀ ਹੋਣੀ ਜਿਨ੍ਹਾਂ ਨੂੰ ਗੱਲ ਦੀ ਸਮਝ ਆ ਗਈ। ਸੋ ਪੇਸ਼ ਕਰ ਲੱਗਾ। ਲੀਡਰ ਚੰਗਾ ਹੈ ਜੋ ਆਉਂਦਾ ਹੈ ਕੰਮ ਲੋਕਾਂ ਦੇ। ਲੀਡਰ ਚੰਗਾ ਹੈ ਜੋ ਆਉਂਦਾ ਹੈ ਕੰਮ ਲੋਕਾਂ ਦੇ। ਲੀਡਰ ਚੰਗਾ ਹੈ ਜੋ ਆਉਂਦਾ ਹੈ ਕੰਮ ਲੋਕਾਂ ਦੇ। ਬੰਦਾ ਵੋਟ ਵੇਚ ਕੇ ਆਪਣਾ ਮਾਨ ਗਵਾਵੇ। ਬੰਦਾ
ਵੋਟ ਵੇਚ ਕੇ ਆਪਣਾ ਮਾਨ ਗਵਾਵੇ।
ਪੈਸਾ ਸਕਿਆਂ ਭਾਈਆਂ ਦੇ ਵਿੱਚ ਫਰਕ ਪਵਾ ਦਿੰਦਾ ਹੈ। ਪੈਸਾ ਸਕਿਆਂ ਭਾਈਆਂ ਦੇ ਵਿੱਚ ਫਰਕ ਪਵਾ ਦਿੰਦਾ ਹੈ। ਪੈਸਾ ਸਕੀਆਂ ਭਾਈਆਂ ਦੇ ਵਿੱਚ ਫਰਕ ਪਵਾ ਦਿੰਦੇ। ਬਿੱਕਰ ਭੁੱਬਿਆਂ ਵਾਲਾ ਖਰੀਆਂ ਆਖ ਸੁਣਾਵੇ, ਬਿੱਕਰ ਭੁੱਬਿਆਂ ਵਾਲਾ ਖਰੀਆਂ ਆਖ ਸੁਣਾਵੇ। ਸੋ ਬਹੁਤ ਬਹੁਤ ਪਿਆਰ, ਬਹੁਤ ਬਹੁਤ ਸਤਿਕਾਰ। ਸਾਡੇ ਕੈਮਰਾਮੈਨ ਕਿਹੜਾ ਆਪਣਾ? ਕੈਮਰਾ, ਮਸ਼ੂਕ ਤੇ ਬੰਦੂਕ ਮਿੱਤਰੋ, ਤਿੰਨੇ ਹੀ ਚਲਾਉਣੇ ਪੈਂਦੇ ਅੱਖ ਦੱਬ ਕੇ। ਇਹ ਤਿੰਨੇ ਚੀਜ਼ਾਂ ਬਹੁਤ ਔਖੀਆਂ ਹੁੰਦੀਆਂ ਨੇ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਮੈਨੂੰ ਕਾਰਡ ਭੇਜ ਦਿਓ, ਬਹੁਤ ਵਧੀਆ ਸਟੂਡੀਓ, ਕੋਈ ਗੱਲ ਨਹੀਂ, ਕਈ ਵਾਰੀ ਨਾਂ ਗਲਤ ਅਨਾਉਂਸ ਹੋ ਜਾਂਦਾ, ਸੁਣਦਾ ਨਹੀਂ। ਨਿਆਈ ਵਾਲੇ ਖੇਤ ਵਾਂਗੂ ਹੋਵੇ ਜੇ ਕੈਨੇਡਾ, ਤੈਨੂੰ ਕੋਠੇ ਤੇ ਖਲੋ ਕੇ ਪੁੱਤ ਬਾਜ ਮਾਰਨਾ। ਬਹੁਤ ਸਾਰੀਆਂ ਭੈਣਾਂ ਵੱਲੋਂ ਮੈਨੂੰ ਫਰਮਾਇਸ਼ ਕੀਤੀ ਗਈ ਹੈ, ਸਪੈਸ਼ਲ ਵਿਆਹ ਵਾਲੇ ਪਰਿਵਾਰ ਵੱਲੋਂ ਫਰਮਾਇਸ਼ ਕੀਤੀ ਗਈ ਹੈ। ਬਾਕੀ ਉਹ ਤੋਂ ਬਾਅਦ ਮੈਂ ਨੱਚਣ ਟੱਪਣ ਵਾਲੇ ਗੀਤ ਬਹੁਤ ਸਾਰੇ ਕੀਤੇ, ਲੜੀ ਕੰਟੀਨਿਊ ਤੁਹਾਡੇ ਜਾਰੀ ਰਹੂਗਾ। ਸਟੇਜ ਸੈਕਟਰੀ ਨੂੰ ਟਾਈਮ ਘੱਟ ਹੀ ਦਿੰਦੀ ਨੇ, ਤੁਹਾਨੂੰ ਪਤਾ ਹੀ ਹੈ। ਸੋ ਪੇਸ਼ ਕਰਨ ਲੱਗੇ ਹਾਂ। ਕਈ ਸਾਲ ਹੋ ਗਏ ਤੇ।